ਇਹਨਾਂ ਮੁਸ਼ਕਿਲ ਹਾਲਾਤਾਂ ਵਿੱਚ ਜਦੋਂ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਆਈ ਭਿਆਨਕ ਬਾੜ੍ਹ ਨਾ ਸਿਰਫ ਪਰਿਵਾਰ ਅਤੇ ਘਰੇਲੂ ਲੋਕ ਪ੍ਰਭਾਵਿਤ ਹੋਏ ਹਨ, ਸਗੋਂ ਪਸ਼ੂ ਪੰਛੀਆਂ ਦੀ ਭਲਾਈ ਲਈ ਲਗਾਤਾਰ ਕੰਮ ਕਰਨ ਵਾਲੀਆਂ ਐਨਜੀਓ ਸੰਸਥਾਵਾਂ ਅਤੇ ਉਹਨਾਂ ਦੇ ਸ਼ੈਲਟਰ ਵੀ ਗੰਭੀਰ ਤੌਰ ਤੇ ਪ੍ਰਭਾਵਿਤ ਹੋਏ ਹਨ। ਇਸ ਤੁਰੰਤ ਲੋੜ ਨੂੰ ਸਮਝਦਿਆਂ ਕਾਮਧੇਨੂ ਗਊ ਧਾਮ ਟਰੱਸਟ, ਜੋ ਅੰਮ੍ਰਿਤਸਰ ਹੀ ਨਹੀਂ ਸਗੋਂ ਸਾਰੇ ਭਾਰਤ ਵਿੱਚ ਆਪਣੀਆਂ ਸੇਵਾਵਾਂ, ਖਾਸ ਕਰਕੇ ਘਾਇਲ ਅਤੇ ਬਿਮਾਰ ਗਾਵਾਂ ਦੀ ਸੇਵਾ ਅਤੇ ਉਹਨਾਂ ਦੇ ਇਲਾਜ ਲਈ ਜਾਣਿਆ ਜਾਂਦਾ ਹੈ, ਨੇ ਅੱਗੇ ਵਧ ਕੇ ਪ੍ਰਭਾਵਿਤ ਐਨਜੀਓਜ਼ ਕਾਨ੍ਹਾ ਗਊਸ਼ਾਲਾ ਅਜਨਾਲਾ ਦੀ ਸਹਾਇਤਾ ਕੀਤੀ। ਕਾਮਧੇਨੂ ਗਊ ਧਾਮ ਦੇ ਹਰਗੁਣ ਸਿੰਘ ਅਤੇ ਮੋਹਿਤ ਕੁਮਾਰ ਨੇ ਕਿਹਾ ਕਿ ਇਹ ਯਤਨ ਇਸ ਗੱਲ ਦੀ ਮਿਸਾਲ ਹੈ ਕਿ ਜਦੋਂ ਇੱਕ ਐਨਜੀਓ ਦੂਜੇ ਐਨਜੀਓ ਦੇ ਨਾਲ ਮਿਲ ਕੇ ਖੜ੍ਹਾ ਹੁੰਦਾ ਹੈ, ਤਾਂ ਪਸ਼ੂਆਂ ਦੀ ਭਲਾਈ ਲਈ ਵੱਡੇ ਨਤੀਜੇ ਮਿਲਦੇ ਹਨ। ਉਹਨਾਂ ਭਰੋਸਾ ਦਿਵਾਇਆ ਕਿ ਭਵਿੱਖ ਵਿੱਚ ਵੀ ਕਾਮਧੇਨੂ ਗਊ ਧਾਮ ਕਾਨ੍ਹਾ ਗਊਸ਼ਾਲਾ ਦੇ ਪਸ਼ੂਆਂ ਦੇ ਇਲਾਜ ਅਤੇ ਦੇਖਭਾਲ ਵਿੱਚ ਮਦਦ ਕਰਦਾ ਰਹੇਗਾ, ਤਾਂ ਜੋ ਇਹ ਬੇਸਹਾਰਾ ਜੀਵ ਵਧੀਆ ਸਿਹਤ ਅਤੇ ਸੰਭਾਲ ਪ੍ਰਾਪਤ ਕਰ ਸਕਣ।
ਖਾਸ ਕਰਕੇ ਸਭ ਤੋਂ ਜ਼ਿਆਦਾ ਧੰਨਵਾਦ ਕਰਦੇ ਹਾਂ ਜੀ ਕਾਮਧੇਨੂ ਗਊਸ਼ਾਲਾ ਅੰਮ੍ਰਿਤਸਰ ਦਾ ਜੀ, ਛੇਹਰਟੇ ਤੋਂ ਸਾਡੇ ਬਾਊ ਜੀ ਹੁਣੀ ਜਿਹੜੇ ਅੱਜ ਗਊਆਂ ਵਾਸਤੇ ਦਵਾਈਆਂ ਲੈ ਕੇ ਆਏ ਨੇ ਤੇ ਇਹ ਰੋਜ਼ ਸਾਨੂੰ ਚਾਰੇ ਦੀ ਵਿਵਸਥਾ ਕਰਕੇ ਦਿੰਦੇ ਨੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਅੱਗੇ ਤੋਂ ਵੀ ਮਦਦ ਕਰੋ ਜੀ ਅਜਨਾਲਾ ਕਾਨ੍ਹਾ ਗਊਸ਼ਾਲਾ ਦੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਗੁਣ ਹੈ ਤੇ ਅਸੀਂ ਕਾਮਧੇਨੂ ਗਊਧਾਮ ਅੰਮ੍ਰਿਤਸਰ ਵੱਲੋਂ ਆਏ ਹਾਂ ਇੱਥੇ ਅੱਜ ਕਾਨ੍ਹਾ ਗਊਸ਼ਾਲਾ ਅਜਨਾਲੇ ਵਾਲੀ ਸਾਈਡ ਤੇ। ਜਿਸ ਤਰ੍ਹਾਂ ਕਿ ਅਸੀਂ ਦੇਖ ਰਹੇ ਹਾਂ, ਜੋ ਫਲੱਡਸ ਨੇ ਕੀਤਾ ਹੈ ਪੰਜਾਬ ਦੇ ਵਿੱਚ, ਬਹੁਤ ਤਰਾਹੀ ਤਰਾਹੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਸਾਡਾ ਇੱਕ ਧਿਆਨ ਸੀਗਾ ਕਿ ਇਨਸਾਨਾਂ ਵਾਸਤੇ ਤੇ ਸਾਰੇ ਹੀ ਧਿਆਨ ਦੇ ਰਹੇ ਆ, ਉਪਰਾਲਾ ਕਰ ਰਹੇ ਆ, ਪਰ ਸਾਡੀ ਸੋਚ ਸੀਗੀ ਕਿ ਜੇ ਅਸੀਂ ਅੰਮ੍ਰਿਤਸਰ ਦੇ ਵਿੱਚ ਰਹਿ ਕੇ ਗਾਵਾਂ ਦਾ ਧਿਆਨ ਰੱਖ ਸਕਦੇ ਹਾਂ ਤੇ ਜਿੰਨੀ ਹੋਰ ਵੀ ਹੈਗੀਆਂ ਪੰਜਾਬ ਦੇ ਵਿੱਚ, ਸਾਡਾ ਕੋਸ਼ਿਸ਼ ਸੀਗੀ ਕਿ ਅਸੀਂ ਉਹਨਾਂ ਵੱਲ ਪਹੁੰਚੀਏ ਔਰ ਉਹਨਾਂ ਦੀ ਮਦਦ ਕਰੀਏ। ਅੱਜ ਅਸੀਂ ਇੱਥੇ ਅਜਨਾਲੇ ਦੇ ਕਾਨ੍ਹਾ ਗਊਸ਼ਾਲਾ ਦੇ ਵਿੱਚ ਆਏ ਹਾਂ, ਜਿਹਦੇ ਵਿੱਚ ਅਸੀਂ ਆਪਣੀ ਦਵਾਈਆਂ ਔਰ ਜਿਹੜੀ ਵੀ ਬੇਸਿਕ ਰਿਕੁਆਇਰਮੈਂਟ ਹੈਗੀਆਂ ਸੀ ਇਹਨਾਂ ਦੀ, ਜੋ ਇਹਨਾਂ ਨੇ ਸਾਨੂੰ ਫੋਨ ਤੇ ਦੱਸੀਆਂ ਸੀ ਕਿ ਸਾਨੂੰ ਬੇਸਿਕ ਚਾਹੀਦੀਆਂ। ਕਹਿੰਦੇ ਖਾਣਾ ਪਹੁੰਚ ਰਿਹਾ ਪਰ ਦਵਾਈਆਂ ਇੱਕ ਇਸ ਤਰ੍ਹਾਂ ਦੀ ਚੀਜ਼ ਹੈ ਜਿਹੜੀ ਨਹੀਂ ਪਹੁੰਚ ਪਾ ਰਹੀ। ਅਸੀਂ ਅੱਜ ਡਾਕਟਰ ਦੀ ਟੀਮ ਨਾਲ, ਆਪਣੇ ਪੈਰਾਵੈਟ ਹੈਗੇ ਸਾਡੇ ਉੱਥੇ, ਉਹਨਾਂ ਨਾਲ ਇੱਥੇ ਆਏ ਆ, ਉਹਨਾਂ ਦਾ ਇਲਾਜ ਕਰਵਾਇਆ ਸੀ ਜਿਹੜੇ ਇੱਕ ਦੋ ਜਿਹੜੇ ਸਾਨੂੰ ਕੇਸ ਦਿਖੇ ਆ, ਔਰ ਜੋ ਵੀ ਦਵਾਈਆਂ ਅਸੀਂ ਅੱਜ ਹੈਂਡਓਵਰ ਕੀਤੀਆਂ ਔਰ ਅਸੀਂ ਪੂਰਾ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਅੱਜ ਤੋਂ ਅੱਗੇ ਜਦੋਂ ਤੱਕ ਰਿਕੁਆਇਰਮੈਂਟ ਹੈਗੀ ਹੈ ਸਾਨੂੰ ਫੋਨ ਕਰਨ ਔਰ ਜੋ ਵੀ ਹੈਲਪ ਇਹਨਾਂ ਨੂੰ ਚਾਹੀਦੀ ਹੈ ਉਹ ਸਾਨੂੰ ਦੱਸਣ। ਔਰ ਇੱਕ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਜਿਹਨੂੰ ਜਿਹਨੂੰ ਵੀ ਕਿਸੇ ਤਰੀਕੇ ਦੀ ਵੀ ਰਿਕੁਆਇਰਮੈਂਟ ਹੈਗੀ, ਚਾਹੇ ਦਵਾਈਆਂ ਦੇ ਰਿਲੇਟਡ ਹੈਗੀ ਹੈ, ਚਾਹੇ ਕੋਈ ਚਾਰਾ ਚਾਹੀਦਾ, ਸਾਨੂੰ ਗਊਸ਼ਾਲਾ ਨੂੰ, ਕਾਮਧੇਨੂ ਗਊਧਾਮ ਨੂੰ ਸਾਡੇ ਦਿੱਤੇ ਨੰਬਰਾਂ ਤੇ ਕੰਟੈਕਟ ਕਰੋ ਔਰ ਸਾਡੀ ਪੂਰੀ ਕੋਸ਼ਿਸ਼ ਹੋਏਗੀ ਕਿ ਅਸੀਂ ਤੁਹਾਡੀ ਮਦਦ ਕਰੀਏ।